ये आपका साठ रुपए का पड़ेगा, का खुशबू वाला है जी, फुल खुशबू जलेगा, फुल खुशबू है जी। ये चालीस रुपए का है जी।
ਅੱਛਾ, ਇਹਦਾ ਰੇਟ ਤੁਹਾਡਾ ਇਹ ਕਿਵੇਂ?
हाँ जी, फुल खुशबू, सारे में खुशबू है सर। आ देखिए सर लड्डू,
ਕਿਆ ਬਾਤ,
ये पंजाह रुपये का है सर, छः पीस। ये जी साठ रुपये का है जी।
ਆ ਪੱਚੀ ਸ਼ਾਟ ਹੈ ਜੀ ਗਾਜਾ ਦਾ, ਇਹ ਤੁਹਾਨੂੰ ਪੈ ਜਾਏਗਾ ਚਾਰ ਸੌ ਚਾਰ ਸੌ ਅੱਸੀ ਰੁਪਏ ਦਾ ਪੈ ਜਾਏਗਾ ਜੀ।
ਬਹੁਤ ਜਾਇਜ਼ ਨੇ ਹਨਾ।
ਹਾਂ, ਤੇ ਆਪਣੇ ਪਾ ਰਵਿੰਦਰਾ ਦੇ ਪਏ ਆ ਜੀ, ਰਵਿੰਦਰਾ ਦਾ ਸੱਠ ਸ਼ਾਟ ਆ ਗਿਆ ਜੀ। ਆਹ ਤੇ ਮਰਕਰੀ ਹੈਗਾ ਇਹ ਆਪਣੇ ਪਾ ਪਾਂਡੀਆ ਦਾ ਹੈਗਾ ਇੱਕ ਸੱਠ ਸ਼ਾਟ, ਉਹ ਤੁਹਾਨੂੰ ਨੌ ਸੌ ਰੁਪਏ ਦਾ ਦੇ ਦਾਂਗੇ ਪਾਂਡੀਆ ਦਾ ਜੀ ਸੱਠ ਸ਼ਾਟ। ਤੇ ਆਹ ਆਪਾਂ ਤੁਹਾਨੂੰ ਹਜ਼ਾਰ ਰੁਪਏ ਦਾ ਦੇ ਦਾਂਗੇ ਮਰਕਰੀ ਦਾ ਜੀ। ਤੇ ਇਹ ਆਪਣਾ ਪੈ ਜਾਏਗਾ ਪੰਦਰਾਂ ਸੌ ਰੁਪਏ ਦਾ ਜੀ ਰਵਿੰਦਰਾ ਦਾ। ਹਾਂਜੀ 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 ਹਾਂ, ਇਹ ਬੁਲਟ ਬੰਬ ਹੈ, ਇਹ ਚਾਲੀ ਰੁਪਏ ਦੀ ਡੱਬੀ ਹੈ ਜੀ। ਆਹ
ਹੂੰ, ਕਿਆ ਬਾਤ ਹੈ, ਚਾਲੀ ਰੁਪਏ ਦੀ ਬਹੁਤ ਵਧੀਆ ਨੇ। ਇਹ ਵੀ ਕਿਵੇਂ ਆ ਡੱਬਾ?
ਇਹ ਮਾਰਕੀਟ 'ਚ ਤਾਂ ਜੀ ਇਹ ਢਾਈ ਸੌ ਦਾ ਦਿੰਦੇ ਆ, ਆਪਾਂ ਤੁਹਾਨੂੰ ਇਹ ਦੇ ਦਾਂਗੇ ਆਪਣਾ ਇੱਕ ਸੌ ਅੱਸੀ ਰੁਪਏ ਦਾ।
ਛੇਤੀ ਆਓ, ਇੱਥੋਂ ਖੂਬ ਸਾਰੇ ਪਟਾਕੇ ਲੈ ਕੇ ਜਾਓ ਤੇ ਹੋਲਸੇਲ ਪ੍ਰਾਈਸਿਸ ਤੇ ਤੁਹਾਨੂੰ ਕਿੰਨੀ ਵਾਈਡ ਵੈਰਾਈਟੀ ਮਿਲੂਗੀ। ਸਤਿ ਸ਼੍ਰੀ ਅਕਾਲ ਜੀ, ਅੱਜ ਅਸੀਂ ਪਹੁੰਚ ਗਏ ਹਾਂ ਜੀ ਕੁਰਾਲੀ। ਦੀਵਾਲੀ ਦਾ ਸੀਜ਼ਨ ਆ ਰਿਹਾ ਹੈ ਜੀ, ਦੀਵਾਲੀ ਆ ਗਈ ਹੈ। Diwali is a festival of lights and as well as crackers too. So ਪਟਾਕਿਆਂ ਤੋਂ ਬਿਨਾਂ ਪੰਜਾਬੀਆਂ ਦੀ ਦੀਵਾਲੀ, ਹਰੇਕ ਦੀ ਦੀਵਾਲੀ ਆਲਮੋਸਟ it's ਅਧੂਰੀ। ਸੋ ਜਿੱਥੇ ਖੜਕਾ ਤੜਕਾ ਨਾ ਹੋਵੇ, ਸਵਾਦ ਹੀ ਨਹੀਂ ਆਉਂਦਾ। ਸੋ ਇਸੇ ਲਈ ਅੱਜ ਅਸੀਂ ਆਏ ਹਾਂ ਜੀ ਕੁਰਾਲੀ। ਇੱਥੇ ਹੋਲਸੇਲ ਪਟਾਕਿਆਂ ਦੀ ਸ਼ਾਪਸ ਹੈਗੀਆਂ ਨੇ, ਜਿੱਥੇ ਤੁਹਾਨੂੰ ਬਹੁਤ ਹੀ ਸਸਤੇ ਪਟਾਕੇ ਮਿਲਣਗੇ। ਅਸੀਂ ਇਹੀ ਸੁਣਿਆ ਵੀ ਪੰਜਾਬ ਦੇ ਵਿੱਚ ਸਭ ਤੋਂ ਸਸਤੇ ਪਟਾਕੇ ਤੁਹਾਨੂੰ ਹੋਲਸੇਲ ਪ੍ਰਾਈਸ ਤੇ ਕੁਰਾਲੀ ਮਿਲਣਗੇ। ਸੋ ਅੱਜ ਆਪਾਂ ਤੁਹਾਨੂੰ ਲੈ ਕੇ ਚੱਲਾਂਗੇ ਜੀ ਪੰਕੂ ਦੀ ਹੱਟੀ ਤੇ, ਜਿੱਥੇ ਸਭ ਤੋਂ ਸਸਤੇ ਪਟਾਕੇ ਆਪਾਂ ਨੂੰ ਮਿਲਣਗੇ ਤੇ ਆਪਾਂ ਰੱਜ ਰੱਜ ਪਟਾਕੇ ਖਰੀਦ ਕੇ ਆਪਣੀਆਂ ਗੱਡੀਆਂ ਭਰ ਲੈਣੀਆਂ ਜੀ। ਫਿਰ ਅੱਗਿਓਂ ਗੁਰਪੁਰਬ ਆਊਗਾ, ਉੱਤੇ ਵੀ ਚਲਾਵਾਂਗੇ, ਦੀਵਾਲੀ ਆਊਗੀ, ਉੱਤੇ ਵੀ ਚਲਾਵਾਂਗੇ, ਘਰੇ ਪ੍ਰਭਾਤ ਫੇਰੀ ਲਿਆਵਾਂਗੇ, ਉੱਤੇ ਵੀ ਚਲਾਵਾਂਗੇ ਤੇ ਖੂਬ ਇੰਜੋਏ ਕਰਾਂਗੇ। ਸੋ ਪਟਾਕਿਆਂ ਦੇ ਪ੍ਰਾਈਸਸ ਜਾਣਨ ਲਈ ਵੀਡੀਓ ਸਾਡੇ ਨਾਲ ਐਂਡ ਤੱਕ ਬਣੇ ਰਹੋ। ਆ ਡੈਕੋਰੇਸ਼ਨ ਦਾ ਸਮਾਨ ਤੁਸੀਂ ਦੇਖ ਸਕਦੇ ਹੋ, ਕੈਂਡਲਸ ਕਿੰਨੇ ਸੋਹਣੀ ਤਰ੍ਹਾਂ ਡਿਸਪਲੇ ਕੀਤੀਆਂ ਹੋਈਆਂ। ਆ ਲੱਡੂ ਕੈਂਡਲਸ ਹੋ ਗਈਆਂ, ਕੈਂਡਲਸ ਹੋ ਗਈਆਂ। ਹੁਣ ਆ ਦੱਸਣਗੇ ਵੀਰ ਜੀ ਸਾਨੂੰ, ਅੱਛੀ ਤਰ੍ਹਾਂ ਐਕਸਪਲੇਨ ਕਰਨਗੇ about the decoration material.
ਬਾਈ, ਕੀ ਕੀ ਆ ਤੁਹਾਡੇ ਕੋਲ?
हाँ जी बोलिए। ये आपका साठ रुपये का पड़ेगा, का खुशबू वाला है जी, फुल खुशबू जलेगा, फुल खुशबू है जी।
ਓਕੇ,
Fragrance laddu candles, I really loved it personally.
हाँ जी।
ਹੋਰ ਕੀ ਕੀ ਆ ਬਈ ਆਪਣੇ?
और ये चालीस रुपए का है जी।
ਅੱਛਾ, ਇਹਦਾ ਰੇਟ ਤੁਹਾਡਾ ਰੇਟ ਬੜਾ ਜਾਇਜ਼ ਆ ਵੀ।
हाँ जी, फुल खुशबू, सारे में खुशबू है सर।
ਮੈਂ ਪਟਿਆਲੇ ਪੁੱਛਿਆ ਸੀਗਾ, ਹਾਂ ਪਟਿਆਲੇ ਪੁੱਛਿਆ ਸੀ, ਲਗਭਗ ਸੌ ਡੇਢ ਸੌ ਦਾ ਕਹਿੰਦੇ ਸੀ ਹਨਾ।
सर होलसेल रेट है सर ये, आपको मार्केट में सर डेढ़ सौ से कट नहीं मिलना है।
ਹਾਂ ਹਾਂ, ਹੋਰ ਕੀ ਕੀ ਆ ਬਈ ਆਪਣੇ ਕੋਲ?
और भी सर दे बहुत है सर, देखिए।
ਆਹ ਲੱਡੂ ਬੜੇ ਸੋਹਣੇ ਨੇ, ਇਹ ਕਿਵੇਂ?
आ देखिए सर लड्डू,
ਕਿਆ ਬਾਤ ਹੈ,
ये पंजाह रुपये का है सर, छः पीस।
ਵਾਹ ਜੀ ਵਾਹ, ਬਹੁਤ ਸੋਹਣਾ।
आ देखिए सर, आ भी पंजाह रुपये का।
Star candles, these all are Very nice.
आज जलेबी देखिए जी,
ਮਟਕਾ candles, jalebi candles, very nice.
आ देखिए जी, साठ रुपये का है जी।
ਯਾਰ ਰੇਟ ਬੜੇ ਜਾਇਜ਼ ਨੇ।
ਬਹੁਤ ਹੀ ਰੀਜ਼ਨੇਬਲ ਪ੍ਰਾਈਸ ਹੈ।
हाँ जी हाँ जी, अभी बहुत सारे पड़े हुए हैं सर, उधर आइए।
ਵੈਰੀ ਨਾਈਸ। ਆ ਡੈਕੋਰੇਸ਼ਨ ਮਟੀਰੀਅਲ ਬਾਰੇ ਵੀ ਕੁਝ ਐਕਸਪਲੇਨ ਕਰਨਾ।
हाँ जी, ये सारे सर सिंपल के लिए रखा गया है, आपको पैकिंग वाला अंदर से मिलेगा जी।
ਓਕੇ,
ਚੱਲ ਬਈ, ਹੋਰ ਐਕਸਪਲੇਨ ਕਰ।
ये आपका तीस रुपये छोटे,
ਓਕੇ,
ये आप पंजाह रुपये सर।
ਇਹ ਸਾਰੀਆਂ ਫਰੈਗਨੈਂਸ ਵਾਲੀਆਂ ਨੇ।
ਵੈਰੀ ਨਾਈਸ।
हाँ जी हाँ जी हाँ जी जी सर, इधर आइए।
ਸਾਰੀਆਂ fragrances.
ये आप देखिए अस्सी रुपये का होलसेल रेट।
ਤੁਸੀਂ ਕਿੰਨੇ ਟਾਈਮ ਪਹਿਲਾਂ ਲਾ ਲੈਂਦੇ ਹੋ ਬਈ ਸ਼ਾਪ?
आ हो गया सर, एक महीने हो गया सर लगभग। हाँ एक महीने sir.
See this chamcham candles, gulab jamun candles,
ये देखिए एक से एक से है यहाँ पे। ये मटकिया देखिए सर,
ਬਹੁਤ ਸੋਹਣਾ ਬਈ, ਯਾਰ ਬੜੇ ਜਾਇਜ਼
पैंतीस रुपये।
ਕਿੰਨੇ ਦਾ ਇਹ?
ਨੇ ਨਾ।
very reasonable prices.
ਬਾਈ ਦਾ ਤਾਂ ਬੋਲੋ ਮਾੜਾ। ਤੁਸੀਂ ਕਿੱਥੋਂ ਆਏ ਹੋ ਵੀਰੇ?
ਹਾਂਜੀ ਹਾਂਜੀ ਬਾਈ, ਮੈਂ ਰੋਪੜ ਤੋਂ ਆਇਆ।
ਤੁਸੀਂ ਰੋਪੜ ਤੋਂ ਆਏ। ਇੱਥੇ ਆਏ ਆਏ ਸਾਲ ਆਉਂਦੇ ਇੱਥੇ ਬਾਈ?
ਭਰਾਵਾ, ਮੈਂ ਤਾਂ ਖੁਦ ਬਾਹਰ ਰਹਿੰਦਾ, ਮੈਂ ਤਾਂ ਆਪ ਪਹਿਲੀ ਵਾਰ ਆਇਆ।
ਠੀਕ ਹੈ। ਨਹੀਂ, ਅਸੀਂ ਤਾਂ ਸੁਣਿਆ ਸੀਗਾ ਕਿ ਕੁਰਾਲੀ ਦੀ ਮਾਰਕੀਟ ਬਹੁਤ ਸਸਤੀ ਆ ਹਨਾ, ਤਾਂ ਅਸੀਂ ਅਸੀਂ ਵੀ ਪਹਿਲੀ ਵਾਰ ਹੀ ਆਏ ਆ ਮਾਰਕੀਟ ਦੇ ਵਿੱਚ।
ਹਾਂਜੀ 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 ਹਾਂਜੀ।
ਤੇ ਕਿਵੇਂ ਲੱਗ ਰਿਹਾ ਤੁਹਾਨੂੰ ਇੱਥੇ ਵੀ?
ਠੀਕ ਆ ਭਾਜੀ, ਹਲੇ ਫਿਲਹਾਲ ਤੱਕ ਤਾਂ।
ਚਲੋ, ਹਜੇ ਕਰੋਗੇ ਸ਼ਾਪਿੰਗ ਹਨਾ ਹਜੇ?
ਹਾਂ, ਨਹੀਂ, ਹਜੇ ਤਾਂ ਕਰ ਲਈ ਜੀ ਹੁਣ ਵੀਹ ਪੱਚੀ ਹਜ਼ਾਰ ਦੀ, ਬਾਕੀ ਹੁਣ ਦੇਖਦੇ ਹਾਂ।
ਅੱਛਾ, ਪਟਾਕੇ ਪਟੂਕੇ ਲੈ ਕੇ ਗਏ ਆ?
ਹਾਂਜੀ।
ਠੀਕ ਆ ਠੀਕ ਆ, ਚਲੋ ਵਧੀਆ ਵੀ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ।
ਭਾਜੀ ਫੁੱਲੀ ਸੈਟੀਸਫਾਈਡ ਕਸਟਮਰ ਨੇ, ਵੀਹ ਵੀਹ ਪੱਚੀ ਹਜ਼ਾਰ ਦੇ ਪਟਾਕੇ ਇਹਨਾਂ ਨੇ ਸਟੋਰ ਕਰ ਲਿੱਤੇ ਆ।
ਤੁਸੀਂ ਭਾਈ ਕਿੱਥੋਂ ਲਿਆ? ਇੱਧਰੋਂ ਪੰਕੂ ਦੀ ਹੱਟੀ ਤੋਂ ਲਿਆ ਜੀ? ਅੱਛਾ, ਜ਼ਿਆਦਾ ਵਧੀਆ ਲੱਗਿਆ ਤਾਂ ਰੇਟ?
ਠੀਕ ਹੈ ਜੀ ਰੇਟ।
ਪੰਕੂ ਦੀ ਹੱਟੀ ਤੋਂ ਬਾਅਦ ਆ ਪਟਾਕੇ ਹੀ ਪਟਾਕੇ, ਇਹਨਾਂ ਕੋਲ ਵੀ ਕਾਫੀ ਵਾਈਡ ਵੈਰਾਈਟੀ ਲੱਗ ਰਹੀ ਹੈ। So we are going to explore this ਪਟਾਕੇ ਹੀ ਪਟਾਕੇ। So come on guys. Fireworks ਤੇ ਆ ਗਿਆ ਜੀ। ਇੱਥੇ ਬਹੁਤ ਹੀ ਸਸਤੇ ਤੁਹਾਨੂੰ ਪਟਾਕੇ ਮਿਲਣਗੇ ਤੇ ਤੁਹਾਨੂੰ ਵੀਰਾ ਦੱਸੂਗਾ ਵੀ ਕੀ ਕੀ ਪ੍ਰਾਈਸਸ ਨੇ ਤੇ ਬਹੁਤ ਅੱਡ ਅੱਡ ਤਰ੍ਹਾਂ ਦੇ ਪਟਾਕੇ ਹੈ।
ਸਾਡੇ ਕੋਲ ਭਾਜੀ ਪੱਚੀ ਸ਼ਾਟ ਤੋਂ ਸ਼ੁਰੂ ਹੋ ਜਾਂਦਾ ਜੀ। ਸਾਡੇ ਪਾਸ ਸਾਰਾ ਬ੍ਰਾਂਡਡ ਮਾਲ ਹੈ ਤੇ ਆਪੀ ਆਪਣਾ ਮਾਰਕੀਟ ਨਾਲੋਂ ਸਾਡਾ ਜਾਇਜ਼ ਰੇਟ ਹੈ ਜੀ ਬਿਲਕੁਲ।
ਬਿਲਕੁਲ ਬਾਈ, ਉਹ ਤਾਂ ਹੀ ਦੇਖੀ ਨੇ ਸਾਡਾ।
ਹਾਂ, ਪੱਚੀ ਤੋਂ ਲੈ ਕੇ ਪੰਜ ਸੌ ਤੱਕ ਆਪਣੇ ਪਾਸ ਸੱਤ ਤੋਂ ਲੈ ਕੇ ਪੰਜ ਸੌ ਤੱਕ ਸ਼ਾਟ ਮਿਲ ਜਾਏਗਾ ਜੀ ਹਰੇਕ ਵੈਰਾਈਟੀ ਦਾ। ਹਾਂਜੀ ਹਾਂ, ਆਹ ਪੱਚੀ ਸ਼ਾਟ ਹੈ ਜੀ ਗਾਜਾ ਦਾ, ਇਹ ਤੁਹਾਨੂੰ ਪੈ ਜਾਏਗਾ ਚਾਰ ਸੌ ਚਾਰ ਸੌ ਅੱਸੀ ਰੁਪਏ ਦਾ ਪੈ ਜਾਏਗਾ ਜੀ।
ਬਹੁਤ ਜਾਇਜ਼ ਨੇ ਹਨਾ।
ਹਾਂਜੀ ਹਾਂਜੀ। ਤੇ ਆ ਪੰਜਾਹ ਸ਼ਾਟ ਹੈ ਜੀ ਸਾਡੇ ਕੋਲ, ਇਹ ਆਪਣਾ ਹੈਗਾ ਸੋਨੀ ਕੰਪਨੀ ਦਾ ਜੀ, ਇਹ ਇਹ ਨੌ ਸੌ ਪੰਜਾਹ ਰੁਪਏ ਦਾ ਜੀ। ਹਾਂ, ਐਸੇ ਤਰ੍ਹਾਂ ਆਪਣੇ ਪਾ ਹਾਂਜੀ ਹਾਂ, ਤੇ ਆਪਣੇ ਪਾ ਰਵਿੰਦਰਾ ਦੇ ਪਏ ਆ ਜੀ, ਰਵਿੰਦਰਾ ਦਾ ਸੱਠ ਸ਼ਾਟ ਆ ਗਿਆ ਜੀ।
ਰੀਜ਼ਨੇਬਲ ਪ੍ਰਾਈਸਸ ਹੈ ਜੀ ਇਹਨਾਂ ਦੇ।
ਹਾਂ, ਤੇ ਮਰਕਰੀ ਹੈਗਾ ਇਹ ਆਪਣੇ ਪਾ ਪਾਂਡੀਆ ਦਾ ਹੈਗਾ ਇੱਕ ਸੱਠ ਸ਼ਾਟ, ਉਹ ਤੁਹਾਨੂੰ ਨੌ ਸੌ ਰੁਪਏ ਦਾ ਦੇ ਦਾਂਗੇ ਪਾਂਡੀਆ ਦਾ ਜੀ ਸੱਠ ਸ਼ਾਟ। ਤੇ ਆਹ ਆਪਾਂ ਤੁਹਾਨੂੰ ਹਜ਼ਾਰ ਰੁਪਏ ਦਾ ਦੇ ਦਾਂਗੇ ਮਰਕਰੀ ਦਾ ਜੀ। ਤੇ ਇਹ ਆਪਣਾ ਪੈ ਜਾਏਗਾ ਪੰਦਰਾਂ ਸੌ ਰੁਪਏ ਦਾ ਜੀ ਰਵਿੰਦਰਾ ਦਾ। ਹਾਂਜੀ ਹਾਂਜੀ। ਤੇ ਆਪਾਂ ਸੱਠ ਪਰਸੈਂਟ ਦਿੰਦੇ ਆ ਜੀ।
ਠੀਕ ਹੈ ਜੀ।
ਹਾਂਜੀ, ਇਹ ਸਾਰਾ ਕੌਕ ਹੈ ਜੀ। ਤੇ
ਕਿਆ ਬਾਤ ਹੈ, ਤੁਹਾਡੇ ਤਾਂ ਬਈ ਰੇਟ ਬਹੁਤ ਜਾਇਜ਼ ਲੱਗੇ ਸੀ, ਨਾਲ ਦੀਆਂ ਦੁਕਾਨਾਂ ਤੇ ਪੁੱਛ ਕੇ ਆਏ ਆ, ਤੁਹਾਡੇ ਤਾਂ ਉਹਨਾਂ ਨਾਲੋਂ ਵੀ ਘੱਟ ਨੇ ਪ੍ਰਾਈਸ ਹੈ ਨਾ, ਕਿਉਂਕਿ ਬਈ ਦੇਖਿਆ ਸੀ ਪੰਕੂ ਦੀ ਹੱਟੀ ਬਹੁਤ ਮਸ਼ਹੂਰ ਕੀਤਾ ਹੋਇਆ, ਪਰ ਤੁਹਾਡੇ ਰੇਟ ਉਹਨਾਂ ਨਾਲੋਂ ਵੀ ਬਹੁਤ ਵਧੀਆ ਨੇ।
ਨਹੀਂ, ਮਾਰਕੀਟ ਨਾਲੋਂ ਬਿਲਕੁਲ ਜੈਨ ਹਾਂਜੀ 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 ਮਾਰਕੀਟ ਨਾਲੋਂ ਬਿਲਕੁਲ ਜੈਨੂਅਨ ਰੇਟ ਤੇ ਦਿੰਦੇ ਆ ਜੀ ਆਪਾਂ। ਹਾਂਜੀ ਹਾਂਜੀ। ਨਹੀਂ, ਆਪਾਂ ਰੇਟ ਨਹੀਂ ਜੀ, ਆਪਾਂ ਰੇਟ ਹਲੇ ਵੀ ਆਪਾਂ ਹੋਲਸੇਲ ਦਾ ਹੀ ਰੇਟ ਦੇ ਰਹੇ ਹਾਂ ਜੀ।
ਤੇ ਬਈ ਇਹਨਾਂ ਦੀ ਗਾਰੰਟੀ ਉਹ ਪੂਰੇ ਵਧੀਆ।
ਗਾਰੰਟੀ ਹੋਊਗੀ ਜੀ, ਜੇ ਤੁਹਾਨੂੰ ਕਹਿ ਤਾ ਵੀ ਸੱਠ ਹੈ ਤਾਂ ਸੱਠ ਚੱਲਣਗੇ ਜੀ।
ਠੀਕ ਆ, ਠੀਕ ਆ ਬਈ, ਬਹੁਤ ਵਧੀਆ।
ਹਾਂਜੀ ਹਾਂਜੀ। ਤੇ ਇਹ ਕੌਕ ਬ੍ਰਾਂਡ ਹੈ, ਬੈਨੀਥਾ ਪਿਆ ਆਪਣੇ ਪਾਸ ਸਭ ਤੋਂ ਵਧੀਆ, ਸਭ ਬੈਨੀਥਾ ਦੀ ਸਾਰੀਆਂ ਵੈਰਾਈਟੀਆਂ ਜੀ ਆਪਣੇ ਕੋਲ।
ਠੀਕ ਆ। ਤੇ ਆ ਬਈ ਆਪਣੇ ਕੋਲ ਆਹ ਅਨਾਰ ਆ।
ਹਾਂਜੀ ਹਾਂ। ਹਾਂਜੀ, ਮਿਨੀ ਸਾਇਰਨ ਹੈ ਜੀ ਇਹ।
ਓਕੇ,
ਹਾਂ, ਕੌਕ ਦਾ ਜੀ, ਇਹ ਵੀ ਵਧੀਆ ਵਧੀਆ ਚੀਜ਼ ਹੈ ਜੀ ਇਹ। ਹਾਂ
ਕਿਆ ਬਾਤ ਆ ਬਈ, ਕੌਕ ਦੇ ਬਹੁਤ ਪਹਿਲਾਂ ਬਹੁਤ ਪੁਰਾਣੇ ਤੋਂ ਆਉਂਦੇ ਨੇ ਹਨਾ।
ਹਾਂਜੀ ਹਾਂ। ਆਹ ਹਿੰਦੁਸਤਾਨ ਦਾ ਜੀ ਥ੍ਰੀ ਸ਼ਾਟ ਹੈ, ਇਹ ਤੁਹਾਨੂੰ ਬਾਜ਼ਾਰ 'ਚ ਸਾਢੇ ਤਿੰਨ ਸੌ ਦਾ ਮਿਲਦਾ ਜੀ, ਅਸੀਂ ਇਹ ਤੁਹਾਨੂੰ ਤਿੰਨ ਸੌ ਰੁਪਏ ਦਾ ਦੇ ਦਾਂਗੇ ਜੀ।
ਹੂੰ, ਕਿਆ ਬਾਤ ਆ ਬਈ, ਬਹੁਤ ਜੈਨੂਅਨ ਆ।
ਹਾਂਜੀ ਹਾਂਜੀ।
ਗੋਲਡ ਡਰੈਗਨ, ਇਹ ਬਈ ਉਹ ਉੱਪਰ ਜਾ ਕੇ ਵੱਜਦੇ ਨੇ ਜਿਹੜੇ ਉਹ ਨਾ।
ਤੇ ਹਾਂਜੀ ਹਾਂਜੀ, ਉੱਪਰ ਜਾ ਕੇ ਵੱਜਦੇ ਆ। ਇਹਨਾਂ ਦਾ ਹਾਈਟ ਵੀ ਕਾਫੀ ਹੈ ਤੇ ਬੇਸ ਵੀ ਬਹੁਤ ਵਧੀਆ ਜੀ ਇਹਨਾਂ ਦਾ। ਹਾਂਜੀ ਹਾਂਜੀ। ਤੇ ਆਪਣੇ ਪਾ ਆ ਬੱਚਿਆਂ ਦੀ ਆ ਗਈ ਜੀ ਵੈਰਾਈਟੀ ਸਾਰੀ, ਉਹ ਉਹ ਚਿਟਪੁੱਟ ਆ ਗਿਆ ਜੀ, ਬਟਰਫਲਾਈ ਆ ਗਈ, ਤੇ ਉਹ ਚਿਟਪੁੱਟ ਤਿੰਨ ਚਾਰ ਤਰ੍ਹਾਂ ਦਾ ਜੀ ਆਪਣੇ ਕੋਲ।
ਹੂੰ, ਕਿਆ ਠੀਕ ਆ ਬਈ, ਬਹੁਤ ਵੈਰਾਈਟੀ ਆ ਬਾਈ ਉਹਨਾਂ ਕੋਲ।
ਹਾਂਜੀ ਹਾਂਜੀ ਹਾਂਜੀ। ਸਨ ਡ੍ਰੌਪ ਆ ਗਿਆ, ਮੂਨ ਡ੍ਰੌਪ, ਇਹ ਸਾਰੀਆਂ ਬੱਚਿਆਂ ਦੀਆਂ ਵੈਰਾਈਟੀਆਂ ਜੀ ਇਹ।
ਪ੍ਰਾਈਸਸ ਪ੍ਰਾਈਸਸ
ਹਾਂਜੀ ਹਾਂਜੀ। ਤੇ ਪ੍ਰਾਈਸ ਆ ਚਿਟਪੁੱਟ ਬਾਜ਼ਾਰ 'ਚ ਤੁਹਾਨੂੰ ਸੌ ਰੁਪਏ ਦਿੰਦੇ, ਅਸੀਂ ਅੱਸੀ ਰੁਪਏ ਨੂੰ ਦਿੰਦੇ ਹਾਂ ਜੀ। ਚਿਟਪੁੱਟ ਇਹ ਸਨਸ਼ਾਈਨ ਕੰਪਨੀ ਦੀ ਹੈ ਤੇ ਆ ਮਰਕਰੀ ਦੀ ਹੈ ਜੀ। ਸਾਰਾ ਬ੍ਰਾਂਡਡ ਹੈ, ਆਪਣੇ ਕੋਲ ਦੇਸੀ ਮਾਲ ਨਹੀਂ ਹੈਗਾ ਬਿਲਕੁਲ ਵੀ।
ਅੱਸੀ ਰੁਪਏ ਦਾ ਬਈ, ਅੱਸੀ ਰੁਪਏ ਦਾ ਇੱਕ ਆਹ ਵਾਲਾ ਡੱਬਾ ਹਨਾ।
ਹਾਂਜੀ ਹਾਂਜੀ
ਠੀਕ ਆ ਬਈ, ਬਹੁਤ ਵਧੀਆ, ਬਹੁਤ ਜਾਇਜ਼ ਨੇ ਪ੍ਰਾਈਸ ਇਹ।
ਹਾਂਜੀ
ਅਸੀਂ ਪਟਿਆਲੇ ਤੋਂ ਆਏ ਆ, ਉੱਥੇ ਜੀ ਦੇਖਿਆ ਸੀਗਾ, ਉੱਥੇ ਤਾਂ ਬਈ ਇਹਨਾਂ ਨਾਲੋਂ ਡਬਲ ਚਾਲੀ ਪੰਜਾਹ ਪਰਸੈਂਟ ਵੱਧ ਹੀ ਨੇ।
ਹਾਂਜੀ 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 ਹਾਂਜੀ। ਤੇ ਏਸ਼ੀਆ ਦੀ ਸਭ ਤੋਂ ਬੜੀ ਮਾਰਕੀਟ ਹੈ ਜੀ ਉਰੇ, ਤਾਂ ਤੁਹਾਨੂੰ ਪਤਾ ਵੀ ਜੈਨੂਅਨ ਰੇਟ ਮਿਲਣਾ ਹੀ ਹੈ। ਫਿਰ ਵੀ ਅਸੀਂ ਮਾਰਕੀਟ ਨਾਲੋਂ ਫਿਰ ਵੀ ਬਹੁਤ ਜ਼ਿਆਦਾ ਸਸਤਾ ਦਿੰਦੇ ਹਾਂ। ਹੋਰ ਮਾਲ ਆਪਣਾ ਤਾਮਿਲਨਾਡੂ ਤੋਂ ਆਉਂਦਾ ਨਾ ਇੱਥੇ।
ਤਾਮਿਲਨਾਡੂ ਸਿੱਧਾ ਇੱਥੇ ਆਉਂਦਾ।
ਹਾਂਜੀ ਹਾਂਜੀ।
ਹਾਂ, ਠੀਕ ਹੈ, ਠੀਕ ਹੈ।
ਤੇ ਆਪਣੇ ਪਾਸ ਗੋਲਾ ਜੀ ਕਈ ਤਰ੍ਹਾਂ ਦਾ ਪਿਆ ਹੈ, ਆਹ ਦੇਖੋ ਸਾਰਾ ਆਹ ਸੱਤ ਸੌ ਸਤੱਤਰ ਗੋਲਾ ਜੀ, ਆਹ ਬਹੁਤ ਵਧੀਆ, ਮਾਰਕੀਟ 'ਚ ਤੁਹਾਨੂੰ ਸਾਢੇ ਤਿੰਨ ਸੌ ਰੁਪਏ ਦਾ ਮਿਲਦਾ ਜੀ ਇਹ।
ਕਿਆ ਬਾਤ। ਦੇਖੋ ਇਹਦਾ ਵੀ ਧਮਕ ਬਹੁਤ ਹੋਣੀ ਹੈ ਨਾ ਇਹਦੀ ਵੀ,
ਤੇ ਹਾਂਜੀ, ਆਹ ਦੋ ਸੌ ਅੱਸੀ ਰੁਪਏ ਦਾ ਦੇ ਦਾਂਗੇ ਜੀ ਆਪਾਂ, ਆਹ ਦੇਖੋ ਜੀ।
ਬਹੁਤ ਵਧੀਆ।
ਤੇ ਹਾਂਜੀ ਹਾਂ, ਇਹ ਬੁਲਟ ਬੰਬ ਹੈ, ਇਹ ਚਾਲੀ ਰੁਪਏ ਦੀ ਡੱਬੀ ਹੈ ਜੀ ਆਹ।
ਆਹ ਬੁਲਟ ਬੰਬ ਨੇ। ਹੂੰ, ਕਿਆ ਬਾਤ ਹੈ, ਚਾਲੀ ਰੁਪਏ ਦੇ ਡੱਬੇ
ਬੁਲਟ ਬੰਬ ਦੀ ਡੱਬੀ ਸਿਰਫ ਚਾਲੀ ਰੁਪਏ।
ਹਾਂਜੀ ਹਾਂਜੀ ਹਾਂ, ਆਹ ਤੇ ਮਿੱਟੀ ਵਾਲੇ ਅਨਾਰ ਆ ਗਏ ਜੀ ਅੱਗੇ।
ਕਿੰਨੇ ਯਾਰ ਜਾਇਜ਼ ਪ੍ਰਾਈਸ ਨੇ। ਕਿਆ ਬਈ, ਜਿਨ੍ਹਾਂ ਨੇ ਜਿਵੇਂ ਅੱਗੇ ਸ਼ਾਪਸ ਵਾਲੇ ਲੈ ਕੇ ਜਾਂਦੇ ਨੇ, ਉਹਨਾਂ ਲਈ ਅਲੱਗ ਡਿਸਕਾਊਂਟ ਦਓਗੇ ਤੁਸੀਂ?
ਹਾਂਜੀ ਹਾਂਜੀ। ਉਹ ਡਿਸਕਾਊਂਟ ਭਾਜੀ ਉਹ ਲੈ ਗਏ ਪੰਦਰਾਂ ਦਿਨ ਪਹਿਲਾਂ, ਤੇ ਹੁਣ ਵੀ ਅਸੀਂ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਡਿਸਕਾਊਂਟ ਦੇਣਗੇ ਜਿਹੜਾ ਤੁਹਾਡੀ ਵੀਡੀਓ ਨੂੰ ਸ਼ੇਅਰ ਕਰਕੇ ਆ ਜਾਊਗਾ ਜੀ।
ਠੀਕ ਹੈ, ਠੀਕ ਹੈ ਬਈ।
ਹਾਂਜੀ ਹਾਂਜੀ
ਆਹ ਵੀ ਅਨਾਰ ਨੇ ਤੇ ਆਹ ਦੇਖੋ ਜੀ ਵਾਲੇ ਬਹੁਤ ਵਧੀਆ ਨੇ।
ਹਾਂਜੀ ਹਾਂ, ਬਹੁਤ ਬੜੀ ਵਧੀਆ ਵੈਰਾਈਟੀ ਹੈ ਜੀ ਇਹ ਵੀ ਮਿੱਟੀ ਵਾਲੇ।
ਇਹ ਵੀ ਕਿਵੇਂ ਆ ਡੱਬਾ?
ਇਹ ਮਾਰਕੀਟ 'ਚ ਤਾਂ ਜੀ ਇਹ ਢਾਈ ਸੌ ਦਾ ਦਿੰਦੇ ਆ, ਆਪਾਂ ਤੁਹਾਨੂੰ ਇਹ ਦੇ ਦਾਂਗੇ ਆਪਣਾ ਇੱਕ ਸੌ ਅੱਸੀ ਰੁਪਏ ਦਾ।
ਕਿਆ ਬਾਤ ਆ ਵੀ, ਦੇਖੋ ਵੀ
ਹਾਂਜੀ ਹਾਂਜੀ
ਕਿੰਨਾ ਰੀਜ਼ਨੇਬਲ ਪ੍ਰਾਈਸ ਹੈ ਦੇਖੋ।
ਬਹੁਤ ਰੀਜ਼ਨੇਬਲ ਪ੍ਰਾਈਸ ਆ, ਤਾਂ ਤੁਸੀਂ ਜਲਦੀ ਆ ਕੇ ਕੁਰਾਲੀ ਤੋਂ ਇੱਥੇ ਪਟਾਕਿਆਂ ਦੀ ਸ਼ਾਪਿੰਗ।
ਹਾਂਜੀ ਹਾਂਜੀ। ਫੁੱਲ ਇਹਦੇ ਆਪਣਾ ਫਿਰ ਇਹਨਾਂ ਦੀ ਚੱਕਰੀਆਂ ਦੀ ਬੜੀ ਵੈਰਾਈਟੀ ਪਈ ਹੈ ਜੀ ਆਪਣੇ ਕੋਲ।
ਹਾਂ, ਆ ਗਈਆਂ ਚੱਕ
ਹਾਂਜੀ ਹਾਂਜੀ।
ਚੱਕਰੀਆਂ, ਬੱਚੇ ਬਹੁਤ ਇੰਜੋਏ ਕਰਦੇ ਨੇ।
ਤੇ ਹਾਂਜੀ ਹਾਂਜੀ। ਆਹ ਗੂਗਲ ਗੂਗਲ ਕੰਪਨੀ ਦੇ ਜੀ, ਬਾਜ਼ਾਰ 'ਚ ਢਾਈ ਢਾਈ ਸੌ ਦੀ ਦਿੰਦੇ ਆ ਜੀ, ਇੱਕ ਸੌ ਅੱਸੀ ਰੁਪਏ ਦੀ ਦਿੰਦੇ ਆ ਅਸੀਂ।
ਹੂੰ, ਕਿਆ ਬਾਤ,
ਤੇ ਹਾਂਜੀ ਹਾਂ। ਤੇ ਆਹ ਰੋਬੋ ਆ ਗਈ ਜੀ, ਇਹ ਬਾਜ਼ਾਰ 'ਚ ਦੋ ਸੌ ਰੁਪਏ ਦੀ ਹੈ ਤੇ ਆਪਾਂ ਡੇਢ ਸੌ ਰੁਪਏ ਦੀ ਦਿੰਦੇ ਹਾਂ ਜੀ ਇਹ। ਹਾਂਜੀ
ਬਹੁਤ ਜਾਇਜ਼ ਨੇ।
ਸੋ ਜੇ ਆਪਾਂ ਇਕੱਠੇ ਪਟਾਕੇ ਲੈਂਦੇ ਆ, ਆਪਾਂ ਨੂੰ ਕਿੰਨਾ ਫਾਇਦਾ ਹੁੰਦਾ?
ਹਾਂ ਜੇ ਹਾਂ
ਹਾਂਜੀ ਹਾਂ। ਤੇ ਇਕੱਠਿਆਂ ਵਿੱਚ ਆਪਾਂ ਹੋਰ ਵੀ ਦੇਵਾਂਗੇ ਜੀ, ਹੋਰ ਵੀ ਡਿਸਕਾਊਂਟ ਦਵਾਂਗੇ।
ਹੋਰ ਡਿਸਕਾਊਂਟ ਦੇਣਗੇ ਜੇ ਆਪਾਂ ਇਕੱਠੇ ਲੈ ਕੇ ਜਾਂਦੇ।
ਹਾਂਜੀ ਹਾਂਜੀ
ਹਾਂ, ਨਹੀਂ ਬਈ ਬਹੁਤ ਵਧੀਆ।
ਹਾਂਜੀ ਹਾਂਜੀ ਹਾਂਜੀ।
ਹੋਰ ਅੱਗੇ ਆ ਜਾਓ।
ਅੱਗੇ ਆਜੋ, ਅਨਾਰ ਦੀ ਆਪਣੇ ਕੋਲ ਬਹੁਤ ਜ਼ਿਆਦਾ ਵੈਰਾਈਟੀ ਪਈ ਹੈ ਜੀ।
ਆਹ ਦੇਖੋ ਜੀ, ਕਲਰ ਕੋਟੀ ਦਾ ਫੈਂਸੀ ਅਨਾਰ ਹੈ ਜੀ, ਇਹਦੇ ਕਈ ਕਲਰ ਕੱਢਦਾ, ਦਸ ਤਰ੍ਹਾਂ ਦਾ ਕਲਰ ਕੱਢਦਾ ਜੀ।
ਕਲਰਫੁਲ ਫੈਂਸੀ ਅਨਾਰ
ਕਲਰਫੁਲ।
ਹਾਂਜੀ ਹਾਂਜੀ। ਤੇ ਆਹ ਰੰਗੀਲਾ ਹੋ ਗਿਆ।
ਕਿੰਨੇ ਦਾ ਪਊਗਾ ਭਾਜੀ ਕਲਰਫੁਲ ਫੈਂਸੀ ਅਨਾਰ?
ਇਹ ਵੈਸੇ ਤਾਂ ਜੀ ਸਾਢੇ ਤਿੰਨ ਸੌ ਰੁਪਏ ਰੇਟ ਹੈ ਇਹਦਾ, ਆਪਾਂ ਦੋ ਸੌ ਦੋ ਸੌ ਤੀਹ ਰੁਪਏ ਦਾ ਦੇ ਦਾਂਗੇ ਤੁਹਾਨੂੰ।
ਇਹ ਦਸ ਨੇ ਹਨਾ ਇਹਦੇ?
ਹਾਂਜੀ, ਦਸ ਨੇ ਜੀ, ਅਲੱਗ-ਅਲੱਗ ਕਲਰ ਕੱਢਦੇ ਜੀ ਸਾਰੇ। ਹਾਂਜੀ ਹਾਂ। ਆਹ ਲਿਮ ਲੀਮਾ ਦੇ ਬੜੇ ਵਧੀਆ ਅਨਾਰ ਹੈ ਜੀ ਆਹ। ਤੇ ਆਹ ਆਹ ਥ੍ਰੀ ਕਲਰ ਚਾਹੁੰਦੇ ਆ, ਰੈੱਡ, ਸਿਲਵਰ ਤੇ ਗ੍ਰੀਨ।
ਅੱਛਾ, ਤੇ ਆਤਿਸ਼ਬਾਜ਼ੀਆਂ ਵੀ ਕਿਹੜੀਆਂ ਨੇ ਆਪਣੇ ਕੋਲ?
ਹਾਂਜੀ ਹਾਂ। ਆਤਿਸ਼ਬਾਜ਼ੀ ਬਹੁਤ ਤਰ੍ਹਾਂ ਦੀ ਪਈ ਹੈ ਜੀ, ਆਹ ਦੇਖੋ। ਹਾਂਜੀ, ਆਹ ਟੈਨ ਕਲਰ ਹੈ ਜੀ। ਇਹ ਆਤਿਸ਼ਬਾਜ਼ੀ ਦੇਖੋ ਕਿੰਨੀ ਵਧੀਆ ਚੀਜ਼ ਹੈ ਜੀ ਆਹ। ਤੇ ਆਹ ਲਿਊਨਿਕ ਆ ਗਈ, ਤੇ ਆਹ ਬਿਸਲ ਵਾਲੀ ਆ ਗਈ, ਆਹ ਆਹ ਮਿਊਜ਼ਿਕ, ਇਹ ਮਿਊਜ਼ਿਕ ਵਾਲੀ ਆ ਗਈ। ਤੇ ਇਹ ਵੈਸੇ ਤਾਂ ਸਾਢੇ ਤਿੰਨ ਸੌ ਰੁਪਏ ਦਾ, ਤੁਹਾਨੂੰ ਦੋ ਸੌ ਅੱਸੀ ਰੁਪਏ ਦਾ ਦੇ ਦਿੰਦੇ ਅਸੀਂ।
ਇਹ ਕਿਵੇਂ ਆ ਬਈ, ਇਹਦਾ ਕੀ ਪ੍ਰਾਈਸ ਹੈ? ਤੇ ਆਹ ਵਾਲੀ ਪਿਸਟਲ ਵਾਲੀ?
ਹਾਂਜੀ, ਇਹ ਬਿਸਲ ਵਾਲੀ ਵੀ ਢਾਈ ਸੌ ਦੀ ਹੈ, ਇਹ ਵੀ ਤੁਹਾਨੂੰ ਦੇ ਦਾਂਗੇ ਡੇਢ ਸੌ ਰੁਪਏ ਦੀ।
ਠੀਕ ਹੈ ਬਈ, ਬਹੁਤ ਜਾਇਜ਼ ਪ੍ਰਾਈਸ ਨੇ ਮੇਰੇ ਹਿਸਾਬ ਨਾਲ।
ਹਾਂਜੀ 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 ਹਾਂਜੀ। ਤੇ ਆਹ ਅਨਾਰਾਂ ਦੀ ਆ ਗਈ ਜੀ ਵੈਰਾਈਟੀ ਸਾਰੇ ਸਾਡੇ ਕੋਲ ਆਪਣਾ ਸੌ ਰੁਪਏ ਤੋਂ ਅਨਾਰ ਸ਼ੁਰੂ ਹੋ ਜਾਂਦਾ ਜੀ। ਸੌ ਰੁਪਏ ਤੋਂ ਲੈ ਕੇ ਸਾਢੇ ਤਿੰਨ ਸੌ ਚਾਰ ਸੌ ਰੁਪਏ ਤੱਕ ਆਪਣੇ ਪਾਸ ਅਨਾਰ ਪਿਆ ਜੀ। ਹਾਂਜੀ, ਤੇ ਆਹ ਫੁੱਲਝੜੀ ਆ ਗਈ ਜੀ, ਵੀਹ ਰੁਪਏ ਤੋਂ ਫੁੱਲਝੜੀ ਸ਼ੁਰੂ ਹੋ ਜਾਂਦੀ ਹੈ ਜੀ ਆਪਣੇ ਕੋਲ।
ਬੱਚਿਆਂ ਦੀ ਫੁੱਲਝੜੀਆਂ ਆ ਗਈ। ਠੀਕ ਆ ਬਈ, ਕਿਆ ਬਾਤ।
ਹਾਂਜੀ ਹਾਂਜੀ, ਮਲਟੀ ਕਲਰ ਹੈ ਜੀ ਇਹ।
ਇੱਥੇ ਆ ਕੇ ਜ਼ਰੂਰ ਤੁਸੀਂ ਸ਼ਾਪਿੰਗ ਕਰੋ ਪਟਾਕੇ, ਤੁਹਾਨੂੰ ਹੋਰ ਜ਼ਿਆਦਾ ਡਿਸਕਾਊਂਟ ਮਿਲੂਗਾ ਇੱਥੇ। ਤੇ ਬਾਈ ਦੀ ਮਤਲਬ ਸਟਾਰਟਿੰਗ ਦੇ ਵਿੱਚ ਹੀ ਫਸਟ ਦੁਕਾਨ ਹੈ ਇਹਨਾਂ ਦੀ ਪੰਜਾਬ ਫਾਇਰ।
ਪੰਜਾਬ ਫਾਇਰ ਵਰਕ।
ਤੁਸੀਂ ਮੇਰੇ ਆਸ-ਪਾਸ ਦੇਖ ਸਕਦੇ ਹੋ, ਪਟਾਕੇ ਹੀ ਪਟਾਕੇ ਨੇ। ਸੋ ਤਰ੍ਹਾਂ ਤਰ੍ਹਾਂ ਦੇ ਪਟਾਕੇ ਇੱਥੇ ਪਏ ਨੇ ਜੀ, ਜਿੱਦਾਂ ਦੇ ਤੁਸੀਂ ਲੈਣ ਚ, ਲਾਈਕ ਆਲੂ ਬੰਬ, ਮੁਰਗਾ ਬੰਬ, ਸ਼ਾਰਟਸ ਹੋ ਗਏ, ਰੋਕਟਸ ਹੋ ਗਏ, ਜਿੱਦਾਂ ਦੀ ਆਪਣੀ ਪ੍ਰੈਫਰੈਂਸ ਹੈ ਉੱਦਾਂ ਦੇ ਪਟਾਕੇ ਸਾਰੇ ਹੋਲਸੇਲ ਪ੍ਰਾਈਸਸ ਤੇ ਇੱਥੇ ਆਪਣੇ ਸਾਹਮਣੇ ਨੇ ਜੀ ਡਿਸਪਲੇ। ਸਤਿ ਸ਼੍ਰੀ ਅਕਾਲ ਭਾਜੀ, ਹੋਰ ਤੁਹਾਡੀ ਦੀਵਾਲੀ ਦੀ ਪ੍ਰੈਪਰੇਸ਼ਨ ਪਟਾਕਿਆਂ ਨਾਲ ਸਾਰਾ ਕੁਝ ਕਿੱਦਾਂ ਚੱਲ ਰਹੀ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਚੱਲ ਰਿਹਾ, ਅੱਜ ਤੁਹਾਡੇ ਸਾਹਮਣੇ ਹੀ ਹੈ।
ਧੂਮ-ਧਾਮ ਨਾਲ ਚੱਲ ਰਹੀ ਹੈ ਜੀ?
ਹਾਂਜੀ, ਬਹੁਤ ਵਧੀਆ ਚੱਲ ਰਿਹਾ।
ਕਿਹੜੇ ਕਿਹੜੇ ਪਟਾਕੇ ਨੇ ਬਈ ਆਪਣੇ?
ਕਿਰਪਾ ਹਰੇਕ ਤਰ੍ਹਾਂ ਦੇ ਆ ਜੀ, ਜੋ
ਠੀਕ ਹੈ ਜੀ।
ਹਰ ਤਰ੍ਹਾਂ ਦੇ
ਮਾਰਕੀਟ ਚੱਲ ਰਿਹਾ ਹਰੇਕ ਤਰ੍ਹਾਂ ਦੀ ਆਈਟਮ ਸਾਡੇ ਕੋਲ ਹੈਗੀਆਂ, ਬੱਚਿਆਂ ਵਾਸਤੇ ਸਪੈਸ਼ਲ ਨੇ।
ਸਾਰੇ।
ਆਹ ਦੇਖੋ ਵੀ ਪਟਾਕੇ ਹੀ ਪਟਾਕੇ, ਐਨ ਪੂਰਾ ਹੋਲਸੇਲ ਵਾਲਾ ਕੰਮ ਆ ਬਾਈ ਕੋਲ। ਲੋਕਾਂ ਦੀ ਭੀੜ ਲੱਗੀ ਹੋਈ ਹੈ ਇੱਥੇ। ਡੈਡੀ ਕਿਆ ਬਾਤ ਆ, ਫੁੱਲ ਝੜੀਆਂ। ਅਸੀਂ ਹੈਗੇ ਜੀ ਸਿਮਰਨ ਟਰੇਡਿੰਗ ਕੰਪਨੀ ਤੇ, ਤੇ ਇਹਨਾਂ ਕੋਲ ਵੀ ਦੇਖੋ ਪਟਾਕੇ ਦੀ ਭਰਮਾਰ ਬਹੁਤ ਆ। ਤੇ ਅਸੀਂ ਕਿਹਾ ਸੀ ਕਿ ਕੋਈ ਬੰਦਾ ਸਾਨੂੰ ਐਕਸਪਲੇਨ ਕਰ ਦੇਵੇ ਕੀ ਕੀ ਪ੍ਰਾਈਸ ਆ ਪਟਾਕਿਆਂ ਦੇ, ਬਟ ਇਹਨਾਂ ਕੋਲ ਕੋਈ ਬੰਦਾ ਵਿਹਲਾ ਨਹੀਂ ਹੈਗਾ। ਤੇ ਪਰ ਦੇਖੋ ਪਟਾਕੇ ਬਹੁਤ ਪਏ ਨੇ ਇੱਥੇ, ਸ਼ਾਰਟਸ ਪਏ ਨੇ ਅੱਸੀ ਅੱਸੀ ਵਾਲੇ, ਸੌ ਸੌ ਵਾਲੇ। ਠੀਕ ਹੈ, ਇੱਕ ਅੱਜ ਸੰਡੇ ਕਰਕੇ ਥੋੜ੍ਹੀ ਜਿਹੀ ਭੀੜ ਕਾਫੀ ਜ਼ਿਆਦਾ ਹੈ।
ਆਹ ਦੇਖੋ, ਲੋਕੀ ਡੱਬੇ ਦੇ ਡੱਬੇ ਭਰ ਕੇ ਲੈ ਕੇ ਜਾ ਰਹੇ ਨੇ ਘਰੇ। ਆ ਕੁਰਾਲੀ ਵਾਲੀ ਰੋਡ ਆ, ਇਹ ਸਾਰੀ ਰੋਡ ਤੇ ਪਟਾਕੇ ਦੀਆਂ ਦੁਕਾਨਾਂ ਹੀ ਨੇ। ਦੇਖੋ, ਇੱਕ ਆ ਆ ਇੱਕ ਆ ਪੰਕੂ ਦੀ ਹੱਟੀ। ਹੁਣ ਆਪਾਂ ਚੱਲੇ ਆ ਪੰਕੂ ਦੀ ਹੱਟੀ। ਪੰਕੂ ਦੀ ਹੱਟੀ ਵੈਸੇ ਨਾ ਅੰਦਰ ਸੀਗੀ ਸ਼ਾਪ ਕੁਰਾਲੀ ਦੇ ਅੰਦਰ, ਪਰ ਇਹਨਾਂ ਨੇ ਇੱਥੇ ਨਵੀਂ ਸ਼ਾਪ ਬਣਾਈ ਆ ਤੇ ਕਾਫੀ ਵੱਡੀ ਆ। ਤੇ ਆਪਾਂ ਪੰਕੂ ਦੀ ਹੱਟੀ ਤੇ ਦੇਖਦੇ ਆ ਕੀ ਕੁਛ ਆ ਇਹਨਾਂ ਕੋਲ। ਤਾਂ ਕਹਿੰਦੇ ਸਾਡੇ ਕੋਲ ਕੋਈ ਬੰਦਾ ਫ੍ਰੀ ਨਹੀਂ ਹੈਗਾ, ਤੇ ਸਾਨੂੰ ਐ ਸੀਗਾ ਕਿ ਚਲੋ ਅਸੀਂ ਤੁਹਾਨੂੰ ਸਾਰੇ ਰੇਟ ਦੱਸੀਏ, ਕੀ ਕੀ ਰੇਟ ਦੇ ਪਟਾਕੇ ਮਿਲਦੇ ਆ। ਆ ਗਏ ਸੀ ਪੰਕੂ ਦੀ ਹੱਟੀ ਤੇ। ਤੇ ਅਸੀਂ ਪਹੁੰਚ ਗਏ ਜੀ ਪੰਕੂ ਦੀ ਹੱਟੀ ਤੇ, ਤੇ ਦੇਖਦੇ ਆ ਇੱਥੇ ਕੀ ਕੀ ਪ੍ਰਾਈਸ ਨੇ ਹਨਾ, ਇੱਥੇ ਕਿੰਨੇ ਤਰ੍ਹਾਂ ਦੇ ਪਟਾਕੇ ਨੇ। ਆਹ ਦੇਖੋ ਰੱਸਾ ਬੰਬ। ਤੇ ਵੈਸੇ ਅਸੀਂ ਪ੍ਰਾਈਸ ਬਾਰੇ ਪੁੱਛਿਆ ਸੀਗਾ, ਪਰ ਉਹ ਕਹਿੰਦੇ ਜੀ ਤੁਸੀਂ ਪਹਿਲਾਂ ਪਟਾਕੇ ਕੱਢ ਲਿਆਓ, ਫਿਰ ਅਸੀਂ ਤੁਹਾਨੂੰ ਪ੍ਰਾਈਸ ਬਣਾ ਦਿਖਾਵਾਂਗੇ। ਪਰ ਆਹ ਦੇਖੋ ਬਈ, ਇਹ ਹੈਗੇ ਪੱਚੀ ਸ਼ਾਟ ਵਾਲਾ। ਆਹ ਦੇਖਦੇ ਹਾਂ ਅੱਗੇ ਵੀ, ਤੇ ਬਹੁਤ ਨਵੇਂ ਨਵੇਂ ਤਰ੍ਹਾਂ ਦੇ ਬੰਬ ਦਿਖ ਰਹੇ ਨੇ ਦੇਖਣ ਨੂੰ। ਤੇ ਇਹ ਆ ਗਈਆਂ ਚੱਕਰੀਆਂ, ਤੇ ਚੱਕਰੀਆਂ ਵੀ ਬਹੁਤ ਮਜ਼ਾ ਆਉਂਦਾ, ਚੱਕਰੀਆਂ ਆਪਾਂ ਚਲਾਉਂਦੇ ਆ ਨਾ ਤੇ ਉੱਪਰ ਉੱਪਰ ਜੰਪ ਕਰਦੇ ਆ, ਤੇ ਬੱਚੇ ਬਹੁਤ ਇੰਜੋਏ ਕਰਦੇ ਆ। ਆਹ ਪਈ ਜੀ ਬੁਲਟ ਬੰਬ। ਤੇ ਮੈਨੂੰ ਲੱਗਦਾ ਮੈਨੂੰ ਲੱਗਦਾ ਕਿ ਦੁਨੀਆ ਦਾ ਹਰੇਕ ਤਰ੍ਹਾਂ ਦਾ ਪਟਾਕਾ ਇੱਥੇ ਆ। ਆ ਮੁਰਗੇ ਦੀ ਲੜੀ ਆ ਬਈ ਦੋ ਹਜ਼ਾਰ ਪਟਾਕੇ ਵਾਲੀ। ਕਿੰਨੇ ਦੀ ਆ ਬਈ ਆਹ? ਸਾਢੇ ਤੇਰਾਂ ਸੌ ਦੀ। ਸਾਢੇ ਤੇਰਾਂ ਸੌ ਦੀ।
ਇਸ ਵੀਡੀਓ ਦਾ ਕੀ ਫਾਇਦਾ ਹੋਏਗਾ ਜੇ ਆਪਾਂ ਪ੍ਰਾਈਸ?
ਕੁਛ ਨਹੀਂ ਹੁੰਦਾ, ਉਹਨੇ ਬਾਹਰ ਮੋਮਬੱਤੀਆਂ ਦਿਖਾਈ ਦੀਆਂ ਨੇ। ਇੱਕ ਗੱਲ ਥੋੜ੍ਹੀ ਲੱਗੀ ਆ ਨਾ ਕਿ ਹਰੇਕ ਬੰਦਾ ਲੱਗਦਾ ਪ੍ਰਾਈਸ ਲਾ ਦਿੰਦਾ ਹਨਾ, ਕਈ ਵਾਰ ਬਾਕੀ ਪ੍ਰਾਈਸ ਮੌਕੇ ਤੇ ਹੀ ਕਰਦੇ ਨੇ, ਕਈ ਵਾਰ ਤੁਹਾਨੂੰ ਐਕਸਟਰਾ ਡਿਸਕਾਊਂਟ ਵੀ ਦੇ ਦਿੰਦੇ ਨੇ, ਕਈ ਵਾਰ ਪੂਰੇ ਪੂਰੇ ਪ੍ਰਾਈਸ ਤੇ ਦੇ ਦਿੰਦੇ ਨੇ। ਤੇ ਤੁਹਾਨੂੰ ਆ ਕੇ ਥੋੜ੍ਹੀ ਬਾਰਗਨਿੰਗ ਸਕਿੱਲ ਵਰਤਣੇ ਪੈਣੇ ਨੇ, ਤੁਸੀਂ ਵਧੀਆ ਪ੍ਰਾਈਸ ਤੇ ਪਟਾਕੇ ਲੈਣੇ।
ਹਾਂਜੀ, ਸੋ ਅਸੀਂ ਇੱਥੋਂ ਪਟਾਕਿਆਂ ਦੀ ਖੂਬ ਸ਼ਾਪਿੰਗ ਕੀਤੀ ਜੀ, ਬਹੁਤ ਅੱਛਾ ਲੱਗਿਆ ਪਟਾਕੇ ਪਰਚੇਸ ਕਰਕੇ। ਤੇ ਵਰਸੀਰਤ, ਤੁਹਾਨੂੰ ਪਟਾਕੇ ਲੈ ਕੇ ਕਿੱਦਾਂ ਦਾ ਫੀਲ ਹੋ ਰਿਹਾ ਹੈ?
ਬਹੁਤ ਅੱਛਾ ਲੱਗਿਆ ਕਿ ਮੈਂ ਇੰਜੋਏ ਕਰੂੰਗੀ, ਪਟਾਕੇ ਵਜਾਉਂਗੀ ਦੀਵਾਲੀ ਨੂੰ। Enjoy is exciting.
Wow, so she is saying ਕਿ ਬਹੁਤ ਹੀ ਐਕਸਾਈਟਿਡ ਹੈ ਤੇ ਦੀਵਾਲੀ ਨੂੰ ਖੂਬ ਇੰਜੋਏ ਕਰਨ ਵਾਲੀ ਹੈ। ਸੋ ਤੁਸੀਂ ਵੀ ਸਾਰੇ ਛੇਤੀ ਛੇਤੀ ਆਓ, ਇੱਥੋਂ ਖੂਬ ਸਾਰੇ ਪਟਾਕੇ ਲੈ ਕੇ ਜਾਓ ਤੇ ਹੋਲਸੇਲ ਪ੍ਰਾਈਸਿਸ ਤੇ ਤੁਹਾਨੂੰ ਕਿੰਨੀ ਵਾਈਡ ਵੈਰਾਈਟੀ ਮਿਲੂਗੀ। ਤੇ Turban Tales ਚੈਨਲ ਨੂੰ ਫੋਲੋ ਕਰਨਾ ਬਿਲਕੁਲ ਨਾ ਭੁੱਲਿਓ। ਸਤਿ ਸ਼੍ਰੀ ਅਕਾਲ।